ਰੱਬੀ ਅੱਲਾ ਕੁੱਲੇ ਨੂਰ ਯਾ ਮੁਹੰਮਦ ਯਾ ਰਸੂਲ, ਤੇਰੀ ਕਿਸ਼ਤੀ ਤੇਰਾ ਪੂਰ, ਮੈਂ ਅਕੇਲਾ ਮੰਜ਼ਿਲ ਦੂਰ, ਮਦਦ ਕਰਨੀ ਆਪ ਹਜੂਰ, ਇਲਾਹੀ ਨੂਰ ਖੁਦਾ ਕੇ ਹਬੂਬ, ਮੇਰੇ ਹਜੂਰ ਭੁੱਲ ਚੁੱਕ ਮਾਫ, ਸਲਾਮ ਕਬੂਲ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਲਾ ਨੂੰ ਸਜਦਾ, ਪੀਰਾਂ ਨੂੰ ਸਲਾਮ, ਸੁਣੀ ਅੱਲਾ ਦੇ ਨਾਮ, ਸੁਣੀ ਨਬੀ ਦੇ ਨਾਮ, ਸੁਣਦਾ ਨਾਮ ਰਸੂਲ ਦੇ ਜੀ ਸੈਯਦਾ। ਕਾਲੀ ਧਾਰ ਦਾ ਪੀਰ ਲਾੜਿਆ, ਤੁਸੀਂ ਮੱਕੇ ਹਜ ਗੁਜ਼ਾਰਿਆ, ਨਿਗਾਹ ਕੀਤੀ ਜਗ ਤਾਰਿਆ, ਪਰ ਸ਼ਰਮਾਂ ਤੇਰੇ ਨਾਮ ਦੀਆਂ ਜੀ ਸੈਯਦਾ। ਸੁਬਹ ਹੋਈ ਪੀਰ ਜਾਗੇ, ਖੁੱਲੇ ਬਹਿਸ਼ਤਾਂ ਦੇ ਦਰਵਾਜ਼ੇ, ਖੁੱਲੀਆਂ ਨੂਰ ਦੀਆਂ ਤਾਕੀਆਂ, ਲੈ ਸਤਾਵਾ ਨੂਰ ਦਾ ਪੀਰ ਬਜੂ ਸਾਜੇ ਜੀ ਸੈਯਦਾ। ਸੁਬਹ ਸ਼ਾਮ ਦੀਆਂ ਮਿਣ ਕਲਿਆਣਾ, ਜੀਵੇ ਬੀਬੀ ਬਾਈ ਜੀਵੇ ਮੀਆਂ ਰਾਣਾ ਜੀ ਸੈਯਦਾ। ਪੀਰਾ ਪੂਰ ਕਰਮਿਆ, ਪੀਰਾ ਮਾਈ ਐਸਾਂ ਦੇ ਕਰਮੀ ਜੰਮਿਆ, ਪੀਰਾ ਤੇਰੀ ਛੜੀ ਫਿਰੇ ਸੰਸਾਰੇ, ਜਿੱਦਨੇ ਆਥਮ ਦੇ ਕਿਨਾਰੇ। ਪੀਰ ਜੀ ਉਹ ਸਦਾਗਰ ਕਿਹੜਾ ਜਿਹਨੇ ਲਾਲ ਪੁਆਂਦੀ ਚਾੜੇ, ਤੇਰੇ ਲਾਲੀ ਮੌਜਾਂ ਦਿੱਤੀਆਂ ਜੀ ਸੈਯਦਾ। ਪੀਰਾ ਉੱਜਰ ਖੇੜੇ ਸੁੱਖ ਬਰਸਾਉਣਾ, ਬਾਂਝ ਮਾਮਾ ਨੂੰ ਪੁੱਤਰ ਮਿਲਾਉਣਾ, ਪਰ ਸ਼ਰਮਾ ਤੇਰੇ ਨਾਮ ਦੀਆਂ ਜੀ ਸੈਯਦਾ। ਪੀਰਾ ਇੱਕ ਨਾ ਨੂੰ ਬੌੜਦਾ ਘਰ ਬੈਠਿਆਂ, ਇੱਕ ਨਾ ਨੂੰ ਬੌੜਦਾ ਪੰਧ ਪਿਆਂ, ਬੇਸਦਕਾਂ ਦੀ ਬਾਤ ਨਹੀਂ ਪੁੱਛਦਾ ਜੀ ਧੁਰ ਦਰਬਾਰ ਗਿਆ। ਪੀਰਾ ਉੱਜਰ ਖੇੜੇ ਦੀ ਠੀਕਰੀ ਬੈਠ ਗਏ ਮੈਦਾਨ ਮੱਲ ਕੇ, ਪੀਰ ਜੀ ਦੇਖਣਾ ਦਫ਼ਤਰ ਥੱਲ ਕੇ, ਪੀਰ ਨਿਆਂ ਕਰਦੇ ਸੱਚ ਦਾ ਜੀ ਸੈਯਦਾ। ਪੀਰਾ ਤੈਨੂੰ ਦਾਨੀ ਜੱਟੀ ਨੇ ਪੁਕਾਰਿਆ ਜੀ, ਤੇਰੇ ਰੋਜੇ ਦੀਵਾ ਬਾਲਿਆ, ਕਹਿੰਦੀ ਬੌੜ ਸੰਦਲ ਕੱਕੀ ਬਾਲਿਆ, ਸਖੀ ਸੁਲਤਾਨਾ ਜੀ ਸੈਯਦਾ। ਪੀਰਾ ਨਜ਼ਰ ਕਰੇ ਤਾਂ ਤਾਰੇ ਪੀਰ ਮੇਰਿਆ, ਨਜ਼ਰੀ ਤੇਰੀ ਜੀਵਣਾ ਜੀ ਸੈਯਦਾ। ਬੀਬੀ ਬਾਈ ਦਿਆ ਪੀਰ ਬੰਨਿਆ, ਮਾਈ ਐਸਾਂ ਦੀ ਕੁੱਖੋਂ ਪੀਰ ਜੰਮਿਆ, ਪੀਰਾ ਪਾਲੀ ਕੌਲ ਜ਼ਬਾਨ ਦਾ ਜੀ ਸੈਯਦਾ। ਪੀਰਾ ਸੁੱਖ ਬਰਸਾਈ ਸ਼ੇਖ ਦੇ ਮਾਲ ਭੰਡਾਰੇ, ਜਿੱਥੋਂ ਬਾਖਰਾ ਤੇਰੇ ਨਾਮ ਦਾ ਜੀ ਸੈਯਦਾ।
ਪੀਰ ਜੀ ਤੇਰਾ ਬਖਤ ਹੋਇਆ ਨਮਾਜ਼ ਦਾ, ਮੇਰਾ ਬਖਤ ਹੋਇਆ ਫਰਿਆਦ ਦਾ, ਅੱਜ ਸੁਣ ਲੈ ਅਰਜ਼ ਗੁਲਾਮ ਦੀ ਜੀ ਵਾਲੀਆ। ਪੀਰ ਜੀ ਮੈਂ ਸ਼ੇਖ ਹਾਂ ਤੁਹਾਡਾ, ਤੁਸੀਂ ਖੋਲਿਓ ਰਿਜ਼ਕ ਦਾ ਦਰਵਾਜ਼ਾ, ਨਾ ਰੱਖਣਾ ਕਿਸੇ ਦਾ ਮੁਹਤਾਜਾ ਜੀ ਸੈਯਦਾ। ਪੀਰ ਦੀਏ ਧੌਲੀਏ ਦਾੜੀਏ ਚਿੱਟੀਏ ਪੱਗੇ, ਮੈਂ ਅਰਜ਼ ਕਰਾਂ ਦਾਤਾ ਸਖੀ ਸਰਵਰ ਪੀਰ ਅੱਗੇ, ਹਫਲ ਜਾਂਦੀਆਂ ਵੇਲਾਂ ਨੂੰ ਡਾਢਿਆ ਫਲ ਲੱਗੇ ਜੀ ਸੈਯਦਾ। ਪੀਰਾ ਤੈਨੂੰ ਜਲ ਵਿੱਚ ਸੇਮ ਦੀਆਂ ਮੱਛੀਆਂ, ਅੰਬਰੀ ਸੇਮ ਦੇ ਤਾਰੇ, ਪੀਰ ਪੰਧ ਪਏ ਬੰਜਾਰੇ, ਝੁਕ ਰਹੀਆਂ ਕੂਟਾਂ ਚਾਰੇ ਜੀ ਵਿੱਚ ਦਰਬਾਰ ਦੇ, ਅੱਜ ਲੜ ਲੱਗਿਆਂ ਨੂੰ ਤਾਰ ਦੇ ਜੀ ਸੈਯਦਾ। ਰਾਮੂ ਰਾਮ ਦਾ ਨਾਮ ਜਪੇ ਸੁਲਤਾਨ ਦਾ, ਬੰਨੇ ਬੈਠ ਕੇ ਪੀਰ ਤੇ ਆਇਆ, ਕੱਕੀ ਚੜ ਕੇ ਸਰਬਰ ਆਇਆ, ਪੀਰ ਸੱਚ ਦਾ ਲਾਜਾਂ ਰੱਖਦਾ ਜੀ ਸੈਯਦਾ। ਚੜ ਚੜ ਪੈਂਦੀ ਧੂੜ ਸਾਈਆਂ ਦੀ, ਅੰਮ੍ਰਿਤ ਕਰ ਕਰ ਪੀਵਾਂ, ਲਾਲਾਂ ਵਾਲਾ ਪੀਰ ਸੁਣੀਦਾ, ਸਦਾ ਸੁਹਾਗਣ ਜੀ ਮਾਂ ਜੀ ਸੈਯਦਾ। ਸੁਲਤਾਨ ਸਮੁੰਦਰ ਸਾਗਰਾ, ਪੀਰ ਦਾ ਚਾਰੇ ਕੂਟਾਂ ਚ ਬਾਸਰਾ ਜੀ ਸੈਯਦਾ। ਪੀਰ ਜੀ ਸ਼ੇਖ ਭੁੱਲਾ ਨੀ ਮਾਰਨਾ, ਮਨੋਂ ਨੀ ਵਸਾਰਨਾ, ਅੱਜ ਲੜ ਲੱਗਿਆਂ ਨੂੰ ਤਾਰਨਾ ਜੀ ਸੈਯਦਾ। ਪੀਰਾ ਧੰਨ ਸਖੀ ਸੁਲਤਾਨਾ, ਤੇਰੇ ਘਰ ਘਰ ਬਣੇ ਮਕਾਮਾਂ, ਝੰਡੇ ਝੁਲਦੇ ਚਾਰ ਜਹਾਨਾਂ, ਪੀਰ ਨੂੰ ਰਾਜੇ ਕਰਨ ਸਲਾਮਾਂ ਜੀ ਸੈਯਦਾ। ਪੀਰਾ ਤੂੰ ਪੀਰ ਮੇਰਾ, ਮੈਂ ਮੁਰੀਦ ਤੇਰਾ, ਪੀਰਾ ਚੜ ਕੱਕੀ ਪਾ ਫੇਰਾ, ਕੱਕੀ ਕੱਕ ਪਲਾਣਾ, ਹੁਣ ਬੌੜੇ ਤਾਂ ਜਾਣਾ ਜੀ ਸੈਯਦਾ। ਪੀਰ ਜੀ ਹਾਜ਼ਰ ਹੋ ਕੇ ਕੱਕੀ ਦੇ ਪਾਸ ਖਲੋ ਕੇ, ਪੀਰ ਜੀ ਢੋ ਕੇ ਜਹਾਜ਼ ਬੇੜੇ ਬੰਨੇ ਲਾਇਓ, ਸਖੀ ਸੁਲਤਾਨ ਦਾਤਾ ਰੱਖ ਨਾਮ ਦੀ ਲਾ।
ਪੰਜ ਚਰਨਾਂ ਬਾਬੇ ਦਾ
ਬੋਲ ਸੱਚੇ ਦਰਬਾਰ ਕੀ ਜੈ। ਦਾਤਾ ਸਖੀ ਸਰਵਰ ਸਖੀ ਸੁਲਤਾਨ ਲੱਖ ਸੱਚੇ ਦਰਬਾਰ ਕੀ ਜੈ।
ਕਰਾ ਪੰਜਾਂ ਪੀਰਾਂ ਦਾ।
ਨਗਾਹਿਆਂ ਵਾਲਾ ਪੀਰ ਮੁਲਤਾਨ ਦਾ ਵਾਲੀ ਦਾਤਾ ਹੀ ਰਹਿਮਤਾਂ ਕਰਨੀਆਂ, ਤੁਹਾਡੇ ਨਾਮ ਤੇ ਦੁਆ ਟਾਰ ਕਰਾਈ ਗਈ ਮਨਜ਼ੂਰ ਕਰਨੀ। ਪੰਜ ਪੀਰ ਦਸਤਗੀਰ ਖਵਾਜਾ ਗਰੀਬ ਨਵਾਜ ਗੌਸ ਪਾਕ ਪੀਰਾਂ ਦੇ ਪੀਰ ਗਿਆਰ੍ਹਵੀਂ ਵਾਲੀ ਸਰਕਾਰ ਸ਼ੇਖ ਅਬਦੁਲ ਕਾਦਰ ਜਲਾਨੀ। ਫਜ਼ਲ ਕਰਨਾ, ਤਰਸ ਕਰਨਾ, ਰਹਿਮ ਕਰਨਾ ਦਾਤਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਕਦਮ ਕਦਮ ਚੱਲੇ ਲੇਖੇ ਲਾਣੇ, ਦੁੱਧ ਵਾਲੇ ਨੂੰ।